ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। 10 ਜੁਲਾਈ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਜੁਦਾ, ਤੇ ਅੱਜ ਮੇਰੇ ਨਾਲ ਨੇ ਉਸ ਫਿਲਮ ਦੇ ਡੈਬਿਊ ਆਰਟਿਸਟ ਗੁਲਾਬ ਸਿੱਧੂ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ ਭਾਜੀ, ਮੈਨੂੰ ਪਤਾ ਕਿ ਤੁਸੀਂ ਜ਼ਿਆਦਾ ਫਿਲਮ ਬਾਰੇ ਨਹੀਂ ਦੱਸ ਸਕਦੇ ਜਾਂ ਆਪਣੇ ਰੋਲ ਬਾਰੇ ਨਹੀਂ ਦੱਸ ਸਕਦੇ, ਬਟ ਫਿਰ ਵੀ ਕੁਝ ਇੱਕ ਲਾਈਨਾਂ 'ਚ ਥੋੜ੍ਹਾ ਜਿਹਾ ਕੁਝ ਵੀ ਅਗਰ ਬੋਲਣਾ ਚਾਹੋਗੇ ਆਪਣੇ।
ਬਸ ਬਾਈ, ਪਿਆਰ ਦੀ ਮੂਵੀ ਆ ਤੇ ਬਹੁਤ ਸੋਹਣੀ ਸਟੋਰੀ ਲਿਖੀ ਆ ਗਿੱਲ ਬਾਈ ਨੇ ਤੇ ਜੈਸਮੀਨ ਭਸੀਨ ਜੀ ਨੇ।
ਫਿਲਮ ਬਾਰੇ ਤੇ। ਹਾਂਜੀ।
ਤੇ ਬਹੁਤ ਸੋਹਣੀ ਮੂਵੀ ਆ, ਪਿਆਰ ਦੀਆਂ ਗੱਲਾਂ ਨੇ, ਥੋੜ੍ਹਾ ਜਿਹਾ ਹਾਸਾ ਠੱਠਾ ਵੀ ਆ, ਸਾਰਾ ਕੁਛ ਆ, ਜੁਦਾਈ ਵੀ ਆ, ਥੋੜ੍ਹਾ ਜਿਹਾ ਵਿਛੋੜਾ ਵੀ ਪੈ ਜਾਊ। ਤੁਸੀਂ ਦੇਖਣ ਜਾਇਓ, ਬਹੁਤ ਘੈਂਟ ਮੂਵੀ ਆ।
ਅੱਛਾ, ਇਸ ਸਟੋਰੀ ਸਾਨੂੰ ਇਦਾਂ ਦਾ ਕੀ ਲੱਗਾ ਕਿ ਤੁਸੀਂ ਸੋਚਿਆ ਕਿ ਭਾਵੇਂ ਡਿਫੈਂਡਰ ਹੀ ਵੇਚਣੀ ਪੈ ਜਾਏ, ਬਟ ਇਹ ਸਟੋਰੀ ਜ਼ਰੂਰ ਕਰਾਂਗੇ? ਕੀ
ਸਟੋਰੀ ਬਾਈ, ਮਤਲਬ ਇਮੋਸ਼ਨਲੀ, ਮਤਲਬ ਤੁਸੀਂ ਜਦੋਂ ਕਿਸੇ ਚੀਜ਼ ਨੂੰ ਸੁਣਦੇ ਹੋ, ਮਤਲਬ ਪੂਰਾ ਐਂ ਖੁੱਭ ਕੇ, ਮੈਂ ਪੂਰਾ ਜ਼ਿਆਦਾ ਖੁੱਭ ਕੇ ਇਹ ਚੀਜ਼ ਸਟੋਰੀ ਸੁਣੀ, ਮੈਨੂੰ ਇੱਦਾਂ ਲੱਗੀ ਯਾਰ ਵੀ ਹਾਂ ਯਾਰ ਇਹ ਕਹਾਣੀ ਆ, ਇਹ ਇੱਦਾਂ ਦੀ ਕਹਾਣੀ, ਇੱਦਾਂ ਦੀਆਂ ਚੀਜ਼ਾਂ ਬਹੁਤ ਬੰਦਿਆਂ ਨਾਲ ਇਹ ਚੀਜ਼ ਹੋਈ ਹੋਣੀ ਆ। ਅਤੇ ਮਤਲਬ ਉਹ ਚੀਜ਼ਾਂ ਵੀ ਬਹੁਤ ਘੈਂਟ ਸਟੋਰੀ ਲੱਗੀ ਮੈਨੂੰ। ਮੈਂ ਤਾਂਹੀਓ ਕਿਹਾ, ਮੈਂ ਕਿਹਾ ਚਾਹੇ ਗੱਡੀ ਵੇਚਣੀ ਪਏ, ਵੇਚ ਵੀ ਦਿੱਤੀ ਸੀ ਅਸੀਂ ਡਿਫੈਂਡਰ, ਫਿਰ ਚਲੋ ਹੁਣ ਲੈ ਲਈ। ਅਤੇ ਮੈਂ ਉਹਦੇ ਗਿੱਲ ਬਾਈ ਨੂੰ ਕਿਹਾ, ਮੈਂ ਕਿਹਾ ਚਾਹੇ ਗੱਡੀ ਵੇਚਣੀ ਪੈ ਜੇ, ਫਿਲਮ ਆਪਾਂ ਕਰਾਂਗੇ। ਫਿਰ ਅਸੀਂ ਗੱਡੀ ਵੇਚ ਕੇ ਹਜੇ ਪੈਸੇ ਪੂਸੇ ਇਕੱਠੇ ਕਰ ਰਹੇ ਸੀ, ਫਿਰ ਚਲੋ ਹਰਦੀਪ ਬਾਈ ਆ ਗਿਆ। ਹਰਦੀਪ ਬਾਈ ਕਹਿੰਦਾ ਕੋਈ ਗੱਡੀ ਕੁਛ ਨਹੀਂ ਹੁੰਦਾ, ਤੂੰ ਜਿਹੜੀ ਗੱਡੀ ਵੇਚ ਕੇ ਪੈਸੇ ਇਕੱਠੇ ਕੀਤੇ ਆਪਦੀ ਗੱਡੀ ਨਵੀਂ ਲੈ, ਪੈਸੇ ਅਸੀਂ ਲਾਉਂਦੇ ਹਾਂ। ਸੋ ਹਰਦੀਪ ਬਾਈ ਹੁਣਾਂ ਦਾ ਸਾਰਿਆਂ ਦਾ ਬਹੁਤ thank you.
ਅੱਛਾ, ਤਿਆਰੀ ਬੜੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਤੁਸੀਂ ਡਾਈਟਿੰਗ ਵੀ ਕਰ ਰਹੇ ਹੋ ਨਾ?
ਜੀ।
ਤੇ ਕੀ ਤੁਹਾਡਾ ਡਾਈਟਿੰਗ ਦਾ ਰੂਟੀਨ ਕੀ ਹੁੰਦਾ, ਕੀ ਖਾ ਰਹੇ ਹੋ?
ਰੂਟੀਨ ਬਾਈ ਸੈਲਡ ਆ ਅਤੇ ਜਿੰਮ ਆ ਦੋ ਟਾਈਮ। ਅਤੇ ਹੁਣ ਤਾਂ ਮਤਲਬ 2 ਦਿਨ ਪਿੰਡ ਜਾਣਾ ਪੈਂਦਾ, 2 ਦਿਨ ਇੱਥੇ ਆਉਣਾ ਪੈਂਦਾ। ਪਿੰਡ ਮੈਂ ਜਿੰਮ ਲਾ ਲੈਂਦਾ, ਇੱਥੇ ਕੰਮ ਕਾਰਾਂ 'ਚ, ਕਲਾਸ 'ਚ, ਮਤਲਬ ਇੱਦਾਂ ਉੱਦਾਂ ਬਿਜ਼ੀ ਹਾਂ, ਪਰ ਥੋੜ੍ਹੀ ਰੋਟੀ ਪਾਣੀ ਦਾ ਕੰਟਰੋਲ ਕੀਤਾ ਹੋਇਆ। ਬਾਕੀ ਬਾਬਾ ਕਿਰਪਾ ਕਰੇ, ਖਿੱਚੀ ਜਾਂਦੇ ਹਾਂ, ਵਾਹਿਗੁਰੂ ਕਿਰਪਾ ਕਰੇ ਜੀ।
ਤਾਂ ਤੁਹਾਡੀ ਕਲਾਸਿਸ ਵੀ ਚੱਲ ਰਹੀਆਂ ਨੇ, ਜਿੱਦਾਂ ਕਹਿ ਰਹੇ ਐਕਟਿੰਗ ਕਲਾਸਿਸ ਬਾਰੇ, ਤੇ ਉੱਥੇ ਕੀ ਨਵਾਂ ਸਿੱਖ ਰਹੇ ਹੋ ਤੇ ਕੀ ਕੀ ਤੁਹਾਨੂੰ ਚੈਲੰਜਸ ਫੇਸ ਹੋ ਰਹੇ ਨੇ?
ਬਸ ਐਕਟਿੰਗ ਸਿੱਖੀ ਜਾਂਦੇ ਹਾਂ ਜੀ। ਚੈਲੰਜ ਤਾਂ ਇਹੀ ਹੈ ਜੀ ਵੀ ਜਦੋਂ ਆਪਾਂ ਕਿਸੇ ਨਵੇਂ ਕੰਮ 'ਤੇ ਜਾਂਦੇ ਹਾਂ ਤਾਂ ਤੁਹਾਨੂੰ ਮਿਹਨਤ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ। ਸੋ ਮੈਂ ਮਿਹਨਤ ਕਰ ਰਿਹਾ ਵੱਡੇ ਬਾਈ।
ਤੇ ਫਿਲਮ ਕਿੰਨੀ ਸ਼ੂਟ ਹੋ ਚੁੱਕੀ ਹੈ ਜਾਂ ਫਿਰ ਸੈੱਟ ਦੇ ਉੱਤੇ?
ਨਹੀਂ, ਹਜੇ ਸਟਾਰਟ ਹੋਣੀ ਹੈ ਜੀ ਮੂਵੀ, 8 ਅਕਤੂਬਰ ਤੋਂ ਸਟਾਰਟ ਹੈ ਜੀ ਮੂਵੀ।
ਠੀਕ ਹੈ, ਤੇ ਇਸ ਟਾਈਟਲ ਦੀ ਗੱਲ ਕਰਾਂਗੇ ਜੁਦਾ, ਤੁਹਾਡੀ ਲਾਈਫ ਦੇ ਵਿੱਚ ਕੋਈ ਇਦਾਂ ਦਾ ਕੋਈ ਸਟੋਰੀ ਜਾਂ ਕਹਾਣੀ ਜਿੱਥੇ ਤੁਸੀਂ ਜੁਦਾਈ ਫੇਸ ਕੀਤੀ ਹੋਵੇ?
ਜੁਦਾਈ ਭਾਜੀ ਦੇਖੋ, ਸਿੱਧੂ ਬਾਈ ਸਾਡਾ ਭਰਾ, ਸਿੱਧੂ ਮੂਸੇਵਾਲਾ, ਇਹ ਸਾਡੇ ਤੋਂ ਜੁਦਾ ਹੋਇਆ ਭਰਾ, ਤੇ ਬਸ।
ਉਹੀ ਸਭ ਤੋਂ ਵੱਡੀ ਜੁਦਾਈ।
ਜੀ।
ਠੀਕ ਹੈ ਜੀ, ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਦਰਸ਼ਕਾਂ ਨੂੰ ਜੀ ਇਹੀ ਵੀ ਬੀ ਪੋਜ਼ੀਟਿਵ, ਪੋਜ਼ੀਟਿਵ ਰਹੋ ਸਾਰੇ ਜਣੇ, ਵਾਹਿਗੁਰੂ ਦਾ ਸ਼ੁਕਰਾਨਾ ਕਰੋ ਤੇ ਚੜ੍ਹਦੀ ਕਲਾ 'ਚ ਰਹੋ, ਸਾਰਾ ਪੰਜਾਬ ਚੜ੍ਹਦੀ ਕਲਾ 'ਚ ਰਵੇ। 10 ਜੁਲਾਈ 2026 ਨੂੰ ਸਾਡੀ ਮੂਵੀ ਆਊਗੀ ਤੇ ਅਸੀਂ ਟਾਈਮ ਟੂ ਟਾਈਮ ਤੁਹਾਨੂੰ ਸੁਨੇਹਾ ਦਿੰਦੇ ਰਵਾਂਗੇ ਵੀ ਸਾਡੀ ਮੂਵੀ ਦੇਖਣ ਜਾਇਓ, ਮੂਵੀ ਦੇਖਣ ਜਾਇਓ। ਤੇ ਅੱਜ ਵੀ ਬੇਨਤੀ ਕਰਦਾ ਵੀ 10 ਜੁਲਾਈ 2026 ਨੂੰ ਜ਼ਰੂਰ ਮੂਵੀ ਦੇਖਣ ਜਾਇਓ ਸਾਡੀ। Thank you ਜੀ।
Thank you by.